ਆਪਣਾ ਮੋਦੀ ਸਾਹਿਬ ਕਹਿੰਦੇ ਸੀ ਕਿ ਪਰਜੀਵੀ ਨੇ, ਇਹਨਾਂ ਨੂੰ ਧਰਨੇ ਦੇਣ ਦੀ ਆਦਤ ਹੈ, ਇਹ ਸ਼ੌਂਕ ਰੱਖਦੇ ਨੇ। ਅਸੀਂ ਕੋਈ ਧਰਨੇ ਦੇਣ ਦਾ ਸ਼ੌਂਕ ਨਹੀਂ ਰੱਖਦੇ। ਧਰਨੇ ਦੇਣਾ, ਸੰਘਰਸ਼ ਕਰਨਾ ਸਾਡੀ ਮਜਬੂਰੀ ਹੈ ਤੇ ਉਦ ਤੱਕ ਅਸੀਂ ਸੰਘਰਸ਼ ਕਰਦੇ ਰਹਾਂਗੇ ਜਦ ਤੱਕ ਇਹ ਸਰਕਾਰਾਂ, ਇਹ ਕਾਰਪੋਰੇਟ ਘਰਾਣੇ, ਇਹ ਵਿਦੇਸ਼ੀ ਤਾਕਤਾਂ ਜਦ ਤੱਕ ਸਾਡੇ ਤੇ ਜ਼ੁਲਮ ਕਰਦੀਆਂ ਰਹਿਣਗੀਆਂ।
ਤੇ ਬਲੀ ਦੇ ਬੱਕਰੇ ਜਿਹੜੇ ਆ ਕੰਪਨੀਆਂ ਦੇ ਲੈ ਕੇ ਸਾਡੇ ਵਰਗੇ ਰੱਖੇ ਆ, ਕਹਿੰਦੇ ਤੁਸੀਂ ਉੱਪਰ ਖੱਤੇ ਤੇ ਚੜੋ ਤੇ ਮਰੋ। ਸਾਡੇ ਸਾਰੇ ਹੀ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਤਕਰੀਬਨ ਚਾਰ ਸੌ ਮੁੰਡਾ ਐਸਾ ਆ ਜਿਨ੍ਹਾਂ ਦੀਆਂ ਲੱਤਾਂ ਕੱਟੀਆਂ ਗਈਆਂ ਕਰੰਟ ਲੱਗਣ ਕਾਰਨ, ਬਾਹਾਂ ਕੱਟੀਆਂ ਗਈਆਂ, ਕਿਸੇ ਦੀ ਰੀੜ੍ਹ ਦੀ ਹੱਡੀ ਟੁੱਟ ਗਈ ਆ।
ਤੇ ਜਦੋਂ ਸਮਾਰਟ ਮੀਟਰ ਲੱਗ ਗਿਆ, ਫੋਨ ਦੇ ਵਿੱਚ ਮੋਬਾਈਲ ਜਿਵੇਂ ਰੀਚਾਰਜ ਕਰਾਉਣੇ, ਵੱਖ-ਵੱਖ ਕੰਪਨੀਆਂ ਦੇ ਆਉਣਗੇ, ਉੱਥੇ ਸਾਨੂੰ ਭੁਲੇਖੇ ਵੀ ਪੈਣਗੇ। ਤੇ ਰਾਤ ਨੂੰ ਲਾਈਟ ਜਾਂਦੀ ਹੈ, ਜਿੰਨਾ ਚਿਰ ਆਪਾਂ ਸਵੇਰ ਨੂੰ ਉਹਦਾ ਰੀਚਾਰਜ ਨਹੀਂ ਕਰਾਉਂਦੇ ਤਾਂ ਲਾਈਟ ਨਹੀਂ ਆਊਗੀ।
ਦੇਖੋ, ਏਡੀ ਮਾੜੀ ਤੇ ਘਟੀਆ ਸਰਕਾਰ ਨੇ ਕੀ ਕੀਤਾ ਵੀ ਸਾਨੂੰ ਬਿਜਲੀ ਮਹਿਕਮੇ ਦੇ ਵਿੱਚ ਰੈਗੂਲਰ ਕਰਨ ਦੀ ਬਜਾਏ, ਦੇਖੋ ਵੀ ਹੁਣ ਭਰਤੀ ਨਵੀਂ ਕੀਤੀ ਇਹਨਾਂ ਨੇ, ਜਿੰਨੇ ਵੀ ਬੰਦੇ ਆ ਤਕਰੀਬਨ ਪਚਾਨਵੇਂ ਪਰਸੈਂਟ ਜਿਹੜੀ ਆ ਹਰਿਆਣੇ ਤੋਂ ਮੁੰਡੇ ਆਣ ਕੇ ਇੱਥੇ ਭਰਤੀ ਹੋ ਰਹੇ ਆ।
ਔਰ ਜਿਹੜਾ ਸਾਡਾ ਭਗਵੰਤ ਮਾਨ ਆ, ਇੱਕ ਗੀਤ ਗਾਉਂਦਾ ਹੁੰਦਾ ਸੀ ਸੰਤ ਰਾਮ ਦਾਸੀ ਦਾ ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਮਤਲਬ ਇਹ ਗੱਲਾਂ ਵੀ ਸੁਣਾਉਣ ਲਈ ਹੁੰਦੀਆਂ। ਔਰ ਜਦੋਂ ਉਹਦਾ ਰਾਜ ਆਇਆ ਤੇ ਇੱਕ ਹਜ਼ਾਰ ਮਜ਼ਦੂਰ ਫੜ ਕੇ ਇਹਨੇ ਅੰਦਰ ਕੀਤਾ ਉੱਥੇ। ਉਦੋਂ ਨਹੀਂ ਕੰਮੀਆਂ ਦੇ ਵਿਹੜੇ ਦਿਖੇ।
ਇਹ ਅੰਗਰੇਜ਼ਾਂ ਦੇ ਦਲਾਲਾਂ ਦਾ ਰਾਜ ਆ, ਇਹ ਉਹਨਾਂ ਦੇ ਝੋਲੀ ਚੁੱਕ ਆ, ਜਿਨ੍ਹਾਂ ਸਾਡੇ ਦੇਸ਼ ਦੇ ਹਾਲਾਤ ਆ ਕੀਤੇ ਆ ਤੇ ਸਾਨੂੰ ਇੱਥੋਂ ਤੱਕ ਪਹੁੰਚਾ ਦਿੱਤਾ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਹੜੇ ਉਸ ਵੇਲੇ ਹਾਲਾਤ ਸੀ, ਅੱਜ ਉਦੋਂ ਕਈ ਗੁਣਾ ਬਦਤਰ ਹੋ ਗਏ ਆ।
ਬਿਜਲੀ ਤੇ ਰਾਸ਼ਨ ਹਰ ਬੰਦੇ ਦੀ ਲੋੜ ਹੈ, ਤੇ ਇਹ ਹਰ ਬੰਦੇ ਦੀ ਲੋੜ ਜਦੋਂ ਸਾਡੇ ਕੋਲ ਹੋਈ ਗਈ ਤੇ ਅਸੀਂ ਫਿਰ ਸੰਘਰਸ਼ਾਂ ਦੇ ਰਾਹ ਪਵਾਂਗੇ। ਤੇ ਸੰਘਰਸ਼ਾਂ ਦੇ ਰਾਹ ਪੈ ਤੇ ਸੇਮ ਦਿੱਲੀ ਦੀ ਤਰਜ਼ ਤੇ, ਪਹਿਲੇ ਕਾਨੂੰਨਾਂ ਦੀ ਤਰਜ਼ ਤੇ ਆਪਾਂ ਨੂੰ ਸ਼ਾਇਦ ਦਿੱਲੀ ਵੀ ਜਾਣਾ ਪਵੇ।
ਜਿਸ ਤਰ੍ਹਾਂ ਦੀ ਜਮਹੂਰੀਅਤ ਦੇ ਵਿੱਚ ਸਾਨੂੰ ਇਜਾਜ਼ਤ ਹੈ, ਸਾਡਾ ਸੰਵਿਧਾਨ ਇਜਾਜ਼ਤ ਦਿੰਦਾ ਹੈ, ਉਹ ਤੇ ਸੰਘਰਸ਼ ਜ਼ਰੂਰ ਕਰਨਗੇ ਤੇ ਲੋਕਾਂ ਨੂੰ ਲਾਮਬੰਦ ਕਰਕੇ ਤੁਹਾਨੂੰ ਉਹ ਕੀਤੇ ਹੋਏ ਜਿਹੜੇ ਬਿੱਲ ਨੇ ਜਾਂ ਜਿਹੜੇ ਹੁਕਮ ਨੇ, ਉਹਨਾਂ ਨੂੰ ਵਾਪਸ ਲੈਣ ਲਈ ਮਜਬੂਰ ਹੋਣਾ ਪਵੇਗਾ।
ਕਿਉਂਕਿ ਸਰਕਾਰ ਕਦੇ ਵੀ ਨਹੀਂ ਚਾਹੁੰਦੀ ਪੰਜਾਬ ਨੂੰ ਕਿ ਸੌਖੀ ਕਿਤੇ, ਕਿਉਂਕਿ ਉਹਨਾਂ ਨੂੰ ਇੱਕ ਪੰਜਾਬ ਹੀ ਪੂਰੇ ਹਿੰਦੁਸਤਾਨ 'ਚ ਕਿ ਪੰਜਾਬ ਨੂੰ ਭੁੱਖੇ ਕਿੱਦਾਂ ਲਾਉਣਾ, ਪੰਜਾਬ ਨੂੰ ਮੰਗਲਵਾੜੇ ਕਿਵੇਂ ਕਰਨਾ। ਆਹ ਜਿਹੜੀਆਂ ਸੜਕਾਂ ਕੱਢੀਆਂ, ਬਿਲਕੁਲ ਮੰਗਲਵਾੜਾ ਕੰਮ।
ਇਸ ਕਰਕੇ ਆ, ਕਈ ਵਾਰ ਸਾਥੀਆਂ ਨੂੰ ਪਿੰਡਾਂ 'ਚ ਜਾਈਦਾ ਤੇ ਸਮਝ ਨਹੀਂ ਲੱਗਦਾ। ਉਹ ਕਹਿੰਦੇ, ਯਾਰ ਇਹ ਵਿਹਲੇ ਜਿਹੇ ਬੰਦੇ ਲੱਗਦਾ ਕਿ ਰੌਲੇ ਪਾਉਂਦੇ ਫਿਰਦੇ, ਇਹਨਾਂ ਨੂੰ ਕੀ ਗੱਲਬਾਤ। ਮੈਂ ਥੋੜ੍ਹਾ ਜਿਹਾ ਤੁਹਾਨੂੰ ਘੱਟਾ ਵੀ ਘੋਲ ਕੇ ਪਿੱਛੇ ਜਿਹੜਾ ਖੇਤੀ ਕਾਨੂੰਨ ਕੀਤਾ ਸੀ, ਉਹ ਕੋਈ ਬੀਜੇਪੀ ਨੇ ਨਹੀਂ ਸੀ ਕੀਤਾ, ਉਹ ਨਰਸਿੰਘਾ ਰਾਓ ਦੀ ਸਰਕਾਰ ਸੀ ਕਾਂਗਰਸ ਦੀ, ਜਿਨ੍ਹਾਂ ਨੇ ਖੇਤੀ ਕਾਨੂੰਨ ਬਣਾ ਕੇ ਦਿੱਤਾ ਸੀ। ਕਿਉਂ ਕਰਕੇ ਕਿ ਉਹਦੇ ਵਿੱਚ ਮੁੜ ਕੇ ਉਹਨਾਂ ਕੋਲ ਬਹੁਮਤ ਹੀ ਹੈ ਨਹੀਂ ਸੀ। ਜਦੋਂ ਬਹੁਮਤ ਹੈ ਨਹੀਂ ਸੀ, ਵਿਗੜੀ ਦੀ ਸਰਕਾਰ ਬਣ ਗਈ ਸੀ। ਕਬਜ਼ਾ ਕਰਾਉਂਦਿਆਂ ਬੀਜੇਪੀ ਦੀ ਸਰਕਾਰ ਆ ਗਈ, ਬਹੁਮਤ ਉਹਨਾਂ ਕੋਲ ਆ ਗਿਆ, ਉਹਨਾਂ ਨੇ ਖੇਤੀ ਕਾਨੂੰਨ ਤਿਆਰ ਕਰ ਲਿਆ ਵੀ ਆ ਜਾਓ ਹੁਣ।
ਬਿੱਲ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬਿਜਲੀ ਬਿੱਲ ਦੋ ਹਜ਼ਾਰ ਪੱਚੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ।